ਪਟਿਆਲਾ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਡਰਾਈਵਰ ਖਿਲਾਫ ਦਰਜ ਹੋਏ ਮਾਮਲੇ 'ਚ ਮੁਲਜ਼ਮ ਡਰਾਈਵਰ ਨੇ ਮੀਡੀਆ ਸਾਹਮਣੇ ਆਪਣੀ ਸਫਾਈ ਦਿੱਤੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ 'ਚ ਬਿਲਕੁਲ ਬੇਕਸੂਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਜਾਂਚ ਲਈ ਤਿਆਰ ਨੇ। ਆਪਣਾ ਪੱਖ ਰੱਖਦਿਆਂ ਉਹਨਾਂ ਆਖਿਆ ਕਿ ਮਹਿਲਾ ਪੱਤਰਕਾਰ ਜਦੋਂ ਅਚਾਨਕ ਗੱਡੀ ਅੱਗੇ ਆ ਕੇ ਖੜ੍ਹ ਗਈ ਤਾਂ ਰਸਤਾ ਸਾਫ਼ ਕਰਾਉਣ ਲਈ ਪੁਲਿਸ ਨੇ ਉਹਨਾਂ ਨੂੰ ਖਿੱਚ ਕੇ ਪਾਸੇ ਕੀਤਾ ਤੇ ਇਸੇ ਖਿੱਚੋਤਾਣ ਵਿੱਚ ਹੀ ਉਸ ਨੂੰ ਸੱਟ ਵੱਜੀ ਹੋ ਸਕਦੀ ਹੈ।
ਜਦੋਂ ਕੇਜਰੀਵਾਲ ਜੀ ਨਿਕਲੇ ਨੇ ਜੀ ਬਾਬਾ ਜੀ ਨੂੰ ਮਿਲ ਕੇ, ਉਹ ਸਿੱਧਾ ਆ ਕੇ ਗੱਡੀ 'ਚ ਬੈਠ ਕੇ, ਜਦੋਂ ਗੱਡੀ ਦੇ ਵਿੱਚ ਬੈਠ ਕੇ ਮੈਂ ਗੱਡੀ ਚਲਾਉਣ ਲੱਗਿਆ ਤਾਂ ਇੱਕ ਮਹਿਲਾ ਪੱਤਰਕਾਰ ਸੀਗੇ ਬੀਬਾ ਜੀ, ਉਹ ਅੱਗੇ ਆ ਕੇ ਬੋਨਟ 'ਤੇ ਗੱਡੀ ਵੱਲ ਨੂੰ ਵਧੇ ਨੇ ਅਤੇ ਉਸ ਤੋਂ ਪਿੱਛੋਂ ਪੁਲਿਸ ਵਾਲੇ ਵੀਰਾਂ ਨੇ, ਜਿਹੜਾ ਕਿ ਪੁਲਿਸ ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਰਸਤਾ ਕਲੀਅਰ ਕਰਕੇ ਦੇਣ ਦਾ ਸੀਐਮ ਦਾ, ਤਾਂ ਉਹਨਾਂ ਨੇ ਉਹਨਾਂ ਨੂੰ ਫੜ ਕੇ ਦੋ ਤਿੰਨ ਵਾਰ ਸਾਈਡ 'ਤੇ ਕਰਿਆ। ਜਦੋਂ ਨਾ ਹਟੇ ਤਾਂ ਉਹਨਾਂ ਨੂੰ ਉਹ ਖਿੱਚ ਕੇ ਲੈ ਗਏ ਨੇ। ਉਸ ਦੌਰਾਨ ਉਹਨਾਂ ਨੂੰ ਕੋਈ ਵੀ ਸੱਟ ਲੱਗੀ ਜਾਂ ਕੁਛ ਵੀ, ਇਹ ਪੁਲਿਸ ਪ੍ਰਸ਼ਾਸਨ ਜਾਣਦਾ ਅਤੇ ਗੱਡੀ ਦੇ ਉਹ ਬਿਲਕੁਲ ਨੇੜੇ ਨਹੀਂ ਆਏ ਹੈਗੇ ਕਿਸੇ ਵੀ ਟਾਇਰ ਦੇ। ਭਾਰਤ ਦੀ ਕਾਨੂੰਨ ਵਿਵਸਥਾ ਦੇ ਵਿੱਚ ਮੇਰਾ ਪੂਰਾ ਵਿਸ਼ਵਾਸ ਹੈ। ਮੈਂ ਹਰ ਤਰ੍ਹਾਂ ਦੀ ਜਾਂਚ ਦੇ ਵਿੱਚ ਸ਼ਾਮਲ ਹੋਣ ਲਈ ਤਿਆਰ ਹਾਂ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕੀਤਾ ਜਾਵੇ।
ਮਾਮਲਾ ਬੁੱਧਵਾਰ ਦਾ ਹੈ, ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਮੁਲਾਕਾਤ ਕਰਨ ਦੇ ਲਈ ਪਟਿਆਲਾ ਸੰਗਰੂਰ ਰੋਡ ਸਥਿਤ ਡੇਰਾ ਪਰਮੇਸ਼ਰ ਦੁਆਰ ਪਹੁੰਚੇ ਸੀ। ਬੰਦ ਕਮਰਾ ਮੁਲਾਕਾਤ ਤੋਂ ਬਾਅਦ ਉਹਨਾਂ ਇਸ ਬਾਰੇ ਪੱਤਰਕਾਰਾਂ ਨਾਲ ਕੋਈ ਗੱਲ ਨਹੀਂ ਕੀਤੀ, ਪਰ ਜਦੋਂ ਇੱਕ ਪੱਤਰਕਾਰ ਕੇਜਰੀਵਾਲ ਦੀ ਗੱਡੀ ਮੂਹਰੇ ਆ ਕੇ ਖੜ੍ਹੀ ਹੋਈ ਤਾਂ ਉਸ ਵੇਲੇ ਧੱਕਾ ਮੁੱਕੀ 'ਚ ਉਹ ਜ਼ਖਮੀ ਹੋ ਗਈ। ਪੁਲਿਸ ਨੇ ਮਹਿਲਾ ਦੀ ਸ਼ਿਕਾਇਤ ਦੇ ਆਧਾਰ ਤੇ ਡਰਾਈਵਰ ਕਰਨਵੀਰ ਟਿਵਾਣਾ ਖਿਲਾਫ ਕੇਸ ਦਰਜ ਕੀਤਾ ਹੈ।